ਹਾਂ ਸਰ ਕੋ ਪੰਜਾਬ ਦੀ ਰਿਸਪਨਸ ਦੇ ਇੱਕ ਬਿਜਲੀ ਬੈਕ ਮੋਵਲੇ ਕੋਲ ਜਾਣਾ ਪਵੇਗਾ ਕਿ ਕਾਰਨ ਫਿਰ ਉਹਦੀ ਕਰਵਾ ਦੇ। ਇਹ ਨਿਊ ਅਮਰਨਗਰ ਦੇ ਰਹਿਣ ਵਾਲੇ ਨੇ ਸਾਡੇ ਕੋਲ ਜਾਇਸ ਸੀ ਉਹਨਾਂ ਦਾ ਕਹਣਾ ਸੀ ਵੀ ਇੱਕ 25 ਨੂੰ ਮੈਂ ਇੱਕ ਫਾਈਲ ਜਮ੍ਹਾਂ ਕਰਾਈ ਸੀ ਬਿਜਲੀ ਬੋਰਡ ਦਾ ਦਫਤਰ ਹੈਗਾ। ਔਰ ਉੱਥੇ ਉਹਨੇ ਮੀਟਰ ਲਵਾਉਣਾ ਸੀਗਾ ਕਮਰਸ਼ੀਅਲ। ਉਹਦੇ ਉਹਨੇ 47000 ਦੇ ਕਰੀਬ ਫੀਸ ਜਮ੍ਹਾਂ ਕਰਾਤੀ ਸੀ ਬਾਅਦ ਚ ਮੀਟਰ ਲਾਉਣ ਵਾਸਤੇ ਜੇ ਇਹਨੇ ਮੌਕਾ ਵੀ ਦੇਖ ਲਿਆ ਸੀਗਾ। ਪਰ ਉਹ ਕਹਿੰਦਾ ਜੀ ਮੈਂ ਤਾਂ 3000 ਰੁਪਏ ਲਾਉਣੇ ਪਹਿਲਾਂ ਲੈ ਲਿਆ ਇਹ ਤਾਂ ਸਾਡੇ ਫੁੱਟਕਲ ਖਰਚੇ ਹੁੰਦੇ ਆ ਉਸ ਤੋਂ ਬਾਅਦ ਉਹਨੇ ਕਿਹਾ ਵੀ 15000 ਰੁਪਿਆ ਲਵਾਂਗਾ ਫਿਰ ਤੁਹਾਡਾ ਮੀਟਰ ਲੱਗੇਗਾ ਇਹਨੇ ਮੈਂ ਤਾਂ ਮੁੱਤਾਂ ਕਿਤੇ ਮੈਨੂੰ ਨਾ پیسے ਨਹੀਂ ਆਏ ਪਰ ਉਹ ਕਹਿੰਦਾ ਜੀ پیسے ਦੇ ਦਿਆਂਗਾ ਫੇਰ ਮੀਟਰ ਲੱਗੇਗਾ ਇਹ ਵੀ ਪਰਸੋਂ ਦੁਆਰਾ ਉਹ ਕੋ ਗਿਆ ਹੈਗਾ ਤੇ ਉਹਨੇ ਕਿਹਾ ਕਿ ਪੈਸਾ ਰਹਿਮਤ ਕਰ ਲੋ ਕਹਿੰਦਾ ਜੀ ਉਹ ਕਹਿੰਦਾ ਚਲੋ 5000 ਕਰ ਲਾ ਪਹਿਲਾਂ ਬਾਕੀ ਫਿਰ ਬਾਅਦ ਦੇ ਦੇ ਤੇ ਇਹ ਫਿਰ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦਾ ਸੀ ਸਾਡੇ ਕੋਲ ਜੀ ਪਾਏ ਸੀਗੇ ਮਨੋਜ ਕੁਮਾਰ ਜੀ ਹੈ ਬੀਬੀ ਰੋਡ ਦਫਤਰ ਤੇ ਆਨ ਲੱਗਾ ਹੋਇਆ। ਕਿਉਂਕਿ ਫਿਰ ਅੱਜ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇਤੀ ਫੜਿਆ ਹੈਗਾ। ਕੱਲ ਨੂੰ ਇਹਨੂੰ ਅਦਾਲਤ ਤੇ ਭੇਜ ਦਿੱਤਾ ਜਾਵੇਗਾ। ਸਰ ਪਹਿਲਾਂ ਵੀ ਕੋਈ ਹੁੰਦਾ ਨਹੀਂ ਤਾਂ ਵੀ ਨਹੀਂ ਪਹਿਲਾਂ ਇਦਾਂ ਦੀ ਕੋਈ ਗੱਲ ਨਹੀਂ ਹੈ ਪੱਕੀ ਕਰ ਸਕਦੇ।